ਮੇਰਾ ਦੇ ਤਾਂ ਪ੍ਰੋਗਰਾਮ।
ਗੁਜਰਾਵਾਂ ਤੋਂ ਫੇਰ ਨਿਕਲਦਾ ਰੋਡ ਉੱਪਰ ਮੇਨ ਤੇ।
ਨਵਾਂ ਪਿੰਡ ਜਾਂਦਾ।
ਹਾਂਜੀ।
ਪੁਰਾਣਾ ਰਸਤਾ।
ਇੱਥੇ ਨਹਿਰ ਹੁੰਦੀ ਨਾ, ਨਹਿਰ ਤੋਂ ਅੱਗੇ ਆ ਕੇ ਨਾ ਉਹ ਡੇਰਾ ਉਹਨਾਂ ਦੇ ਅਹ, ਬਾਜੀਗਰਾਂ।
ਸਿਰ ਢੱਕ ਕੇ ਵਾਹਿਗੁਰੂ ਜੀ, ਸਿਰ ਢੱਕ ਕੇ ਵਾਹਿਗੁਰੂ ਜੀ।
ਤੁਸੀਂ ਇੱਕ ਬੱਚਾ ਹੋਰ ਕਿਹਨੂੰ ਖਾਣਾ ਤੁਸੀਂ
ਥੋੜੀ ਥੋੜੀ ਵਿੱਥ ਪਾਈ ਟਰੈਕਟਰ ਟਰਾਲੀ ਵਾਲੇ ਨੂੰ ਬੇਨਤੀ ਹੈ, ਥੋੜੀ ਥੋੜੀ ਵਿੱਥ ਪਾ ਕੇ ਟਰੈਕਟਰ ਕੱਢਣ, ਆਪਣੇ ਗੱਡੀਆਂ ਵੀ ਇਦਾਂ ਹੀ ਕੱਢਣ। ਭਾਈ ਥੋੜੀ ਥੋੜੀ ਵਿੱਥ ਪਾ ਕੇ ਵਾਹਿਗੁਰੂ। ਭਾਈ ਥੋੜੀ ਥੋੜੀ ਵਿੱਥ ਪਾ ਕੇ ਬੜੇ ਧਿਆਨ ਦੇ ਨਾਲ ਆਪਣੀਆਂ ਟਰੈਕਟਰ ਟਰਾਲੀਆਂ ਕੱਢਣੀਆਂ, ਥੋੜੀ ਥੋੜੀ ਵਿੱਥ।